ਲੋਕ ਤਾਂ ਖੁਸ਼ੀਆਂ ਮਨਾ ਰਹੇ ਨੇ, ਅੱਜ ਕਹਿੰਦੇ ਗਣਤੰਤਰਤਾ ਦਿਵਸ ਹੈ, ਤਿਰੰਗਾ ਲਹਿਰਾਇਆ ਜਾ ਰਿਹਾ ਹੈ, ਤੁਸੀਂ ਸੜਕਾਂ ਤੇ ਟਰੈਕਟਰ ਘੁਮਾ ਰਹੇ ਹੋ, ਕੀ ਕਰ?
ਦੇਖੋ ਦੇਖੋ ਜੀ, ਸਾਡੀ ਮਜਬੂਰੀ ਬਣ ਗਈ ਆ ਜੀ। ਸਰਕਾਰਾਂ ਸਾਡੀਆਂ ਗੱਲ ਸੁਣਨ ਨੂੰ ਤਿਆਰ ਨਹੀਂ ਗੇ। ਕਿਸਾਨ ਸਾਰਾ ਸੜਕਾਂ ਤੇ ਆਇਆ ਪਿਆ, ਤੁਹਾਡੇ ਸਾਹਮਣੇ ਸਾਰਾ। ਰੋਟੀ ਪੱਕਦੀ ਨਹੀਂ। ਸਾਡੇ ਕੋਲੋਂ ਕਣਕ ਖਰੀਦ ਕੇ ਘਾਟੇ 'ਚ 2300 ਰੁਪਈਏ ਤੇ ਅੱਜ 3800 ਰੁਪਈਏ ਪ੍ਰਤੀ ਕੁਇੰਟਲ ਆ। ਇਹ ਕਿਸਾਨਾਂ ਨਾਲ ਬੜਾ ਵੱਡਾ ਧੱਕਾ ਹੋ ਰਿਹਾ, ਇਸੇ ਕਰਕੇ ਅਸੀਂ ਅੱਜ ਰੋਡਾਂ ਤੇ ਆ।
ਕਿਸਾਨੀ ਅੰਦੋਲਨ ਬੇਸ਼ੱਕ ਸਿਖਰਾਂ ਤੇ ਹੈ, ਪਰ ਅੱਜ 26 ਜਨਵਰੀ ਦੇ ਦਿਨ ਨੂੰ ਦੇਖਦਿਆਂ ਹੋਇਆਂ ਕਿਸਾਨਾਂ ਵੱਲੋਂ ਜੋ ਇੱਕ ਦੋ ਫਾਰਵਰਡ ਵੱਲੋਂ ਸੁਨੇਹਾ ਦਿੱਤਾ ਗਿਆ ਸੀ ਕਿ 26 ਜਨਵਰੀ ਨੂੰ ਕਿਸਾਨਾਂ ਦੇ ਟਰੈਕਟਰ ਜਿਹੜੇ ਆ ਉਹ ਰੋਡ ਮਾਰਚ ਕਰਨਗੇ, ਤੇ ਸਾਡੇ ਨਾਲ ਕਿਸਾਨ ਜਥੇਬੰਦੀਆਂ ਮੌਜੂਦ ਨੇ, ਕਰਦੇ ਹਾਂ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਬੀਰ ਸਿੰਘ, ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਜੀ, ਅੱਛਾ ਜੀ, ਲੋਕ ਤਾਂ ਖੁਸ਼ੀਆਂ ਮਨਾ ਰਹੇ ਨੇ, ਅੱਜ ਕਹਿੰਦੇ ਗਣਤੰਤਰਤਾ ਦਿਵਸ ਹੈ, ਤਿਰੰਗਾ ਲਹਿਰਾਇਆ ਜਾ ਰਿਹਾ ਹੈ, ਤੁਸੀਂ ਸੜਕਾਂ ਤੇ ਟਰੈਕਟਰ ਘੁਮਾ ਰਹੇ ਹੋ, ਕੀ ਕਰ?
ਦੇਖੋ ਦੇਖੋ ਜੀ, ਸਾਡੀ ਮਜਬੂਰੀ ਬਣ ਗਈ ਆ ਜੀ। ਸਰਕਾਰਾਂ ਸਾਡੀਆਂ ਗੱਲ ਸੁਣਨ ਨੂੰ ਤਿਆਰ ਨਹੀਂ ਗੇ। ਕਿਸਾਨ ਸਾਰਾ ਸੜਕਾਂ ਤੇ ਆਇਆ ਪਿਆ, ਤੁਹਾਡੇ ਸਾਹਮਣੇ ਸਾਰਾ। ਰੋਟੀ ਪੱਕਦੀ ਨਹੀਂ। ਸਾਡੇ ਕੋਲੋਂ ਕਣਕ ਖਰੀਦ ਕੇ ਘਾਟੇ 'ਚ 2300 ਰੁਪਈਏ ਤੇ ਅੱਜ 3800 ਰੁਪਈਏ ਪ੍ਰਤੀ ਕੁਇੰਟਲ ਆ। ਇਹ ਕਿਸਾਨਾਂ ਨਾਲ ਬੜਾ ਵੱਡਾ ਧੱਕਾ ਹੋ ਰਿਹਾ, ਇਸੇ ਕਰਕੇ ਅਸੀਂ ਅੱਜ ਰੋਡਾਂ ਤੇ ਆ ਔਰ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਕਿਸਾਨਾਂ ਦੀ ਆਵਾਜ਼ ਸੁਣੀ ਜਾਵੇ। ਮੈਂ ਸਾਰੇ ਪੰਜਾਬ ਦੇ ਆਵਾਮ ਨੂੰ ਵੀ ਬੇਨਤੀ ਕਰਦਾ ਵੀ ਇਕੱਠੇ ਹੋ ਕੇ ਜਿਹੜਾ ਇਹ ਵੱਡਾ ਸੰਘਰਸ਼ ਲੜਿਆ ਜਾਵੇ। ਤੁਸੀਂ ਇਹ ਨਾ ਸਮਝਿਓ ਕੋਈ ਦੁਕਾਨਦਾਰ ਬਚੇਗਾ ਜਾਂ ਕੋਈ ਹੋਰ ਵਪਾਰੀ ਬਚੇ, ਛੋਟਾ ਵਪਾਰੀ ਬਚੇਗਾ, ਪਰ ਇਹ ਨੁਕਸਾਨ ਪੂਰੇ ਪੰਜਾਬ ਦਾ ਹੋਏਗਾ। ਜੇਕਰ ਕਿਸਾਨ ਮਰਦਾ ਹੈ ਤੇ ਪੂਰਾ ਪੰਜਾਬ ਦਾ ਨੁਕਸਾਨ ਹੋਏਗਾ।
ਪਿਛਲੇ ਦਿਨੀ ਨਾ ਤੁਸੀਂ ਵੀਡੀਓ ਕੁਝ ਦੇਖੀਆਂ ਹੋਣਗੀਆਂ ਵੀ ਕਿਸਾਨ, ਚਲੋ ਕੁਝ ਜਿਹੜੇ ਲੋਕ ਆ ਉਹ ਵਿਰੋਧ ਤਾਂ ਕਰ ਰਹੇ ਕਾਰਪੋਰੇਟ ਘਰਾਣਿਆਂ ਦਾ, ਪਰ ਸਾਡੇ ਆਪਣੇ ਕਿਸਾਨ ਭਰਾ ਜਿਹੜੇ ਉਹ ਕਾਰਪੋਰੇਟ ਘਰਾਣਿਆਂ ਨੂੰ ਪ੍ਰਾਈਵੇਟ ਤੌਰ ਤੇ ਫਸਲਾਂ ਵੀ ਵੇਚ ਰਹੇ ਨੇ। ਉਹਨਾਂ ਦਾ ਕੀ ਕਾਰਨ ਬਣ ਗਏ? ਉਹ ਕਿਉਂ ਤੁਹਾਡੇ ਤੋਂ ਬਾਗੀ ਨੇ?
ਨਹੀਂ, ਉਹ ਕੋਈ ਮਜਬੂਰੀ ਹੋਏਗੀ ਉਹਨਾਂ ਦੀ ਜੀ। ਹੁਣ ਆਪਾਂ ਕੀ ਕਹਿ ਸਕਦੇ ਹਾਂ? ਅਸੀਂ ਤੇ ਸਾਰੇ ਕਿਸਾਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਕੱਠੇ ਹੋ ਕੇ ਆਪਾਂ ਵੱਡਾ ਸੰਘਰਸ਼ ਲੜੀਏ। ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨਾ ਚਿਰ ਤੁਸੀਂ ਸੰਘਰਸ਼ ਨਹੀਂ ਜਿੱਤਦੇ ਔਰ ਪੰਜਾਬ ਦਾ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ ਵਿੱਚ ਨੁਕਸਾਨ ਹੋਏਗਾ। ਦੇਖੋ ਤੁਸੀਂ, ਹਜ਼ਾਰਾਂ ਕਿਊਸਸ ਪਾਣੀ ਆ ਸਾਡਾ ਜਿਹੜਾ ਰਾਜਸਥਾਨ ਨੂੰ ਜਾ ਰਿਹਾ। ਸਾਡੀ ਜਿਹੜੀ ਹੜ੍ਹ ਪੀੜਤ ਜਥੇਬੰਦੀ, ਅਸੀਂ ਇਸ ਤੇ ਵੀ ਵਿਚਾਰ ਕਰਦੇ ਹਾਂ, ਸਾਰੇ ਇਕੱਠੇ ਕਿਸਾਨਾਂ ਨੂੰ ਹੋਣ ਲਈ ਕਹਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਜਿਵੇਂ ਆਪਣੇ ਮਾਲਵਾ, ਮਾਝਾ ਔਰ ਦੁਆਬੇ ਦੇ ਵਿੱਚ ਪਾਣੀ ਕਿੰਨਾ ਲੈਵਲ ਥੱਲੇ ਜਾ ਚੁੱਕਾ ਔਰ ਸਾਨੂੰ ਕਿਉਂ ਨਹੀਂ ਪਾਣੀ ਨਹਿਰੀ ਦਿੱਤਾ ਗਿਆ? ਅੱਜ 17 ਸਾਲਾਂ 'ਚ ਪਾਣੀ ਵਾਸਤੇ ਕੀ ਕੀਤਾ ਗਿਆ? ਸਿਰਫ ਰੌਲਾ ਇੱਕ SYL ਦਾ ਮੁੱਦਾ ਲੈ ਕੇ ਅੱਜ 70 ਸਾਲ ਲੰਘਾ ਦਿੱਤੇ ਗਏ। ਔਰ ਤੁਸੀਂ ਦੇਖਿਆ ਜਾਵੇ ਹਰੀਕੇ ਹੈਡ ਤੋਂ ਥੱਲੇ ਹਜ਼ਾਰਾਂ ਕਿਊਸਸ ਪਾਣੀ ਜਿਹੜਾ ਰੋਜ਼ਾਨਾ ਜਾ ਰਿਹਾ।
ਕਿਉਂ ਨਹੀਂ ਕੋਈ ਬੋਲਦਾ? ਇਹ ਸਾਡਾ ਪਾਣੀ ਜਾ ਰਿਹਾ ਨਾ ਫਾਲਤੂ। ਕਿਉਂ ਨਹੀਂ ਸਾਡੇ ਅੱਜ ਤੱਕ 60 ਸਾਲਾਂ ਤੋਂ ਬਾਅਦ ਅੱਜ ਕੋਈ ਨਹਿਰ ਨਹੀਂ ਬਣੀ, ਕੋਈ ਖਾਲੇ ਨਹੀਂ ਬਣੇ? ਤੇ ਖੇਤੀ ਪ੍ਰਧਾਨ ਸੂਬੇ ਦਾ ਮਸਲਾ ਕੀ ਸੀ? ਜੇ ਖੇਤੀ ਪ੍ਰਧਾਨ ਸੂਬਾ ਸੀ, ਉਹਦੇ ਵਾਸਤੇ ਪਾਣੀ ਦਾ ਪ੍ਰਬੰਧ ਗਵਰਨਮੈਂਟ ਨੇ ਕਰਨਾ ਸੀ। ਇੱਕ ਬੰਨੇ ਤੇ 2% ਲੋਕ ਨੇ ਜਿਹੜੇ ਕਿਸਾਨ ਖੜੇ ਨੇ, ਇਹ ਹੜ੍ਹ ਪੀੜਤ ਕਿਸਾਨ ਨੇ, ਇਹਨਾਂ ਨੂੰ ਪਾਣੀ ਵਿੱਚ ਡੁਬੋ ਕੇ ਮਾਰ ਦਿੱਤਾ ਜਾਂਦਾ। ਔਰ ਇੱਕ ਬੰਨੇ ਸੋਕਾ ਪਾਤਾ ਪੰਜਾਬ ਦੇ ਵਿੱਚ। ਆਉਣ ਵਾਲੇ 30 ਸਾਲਾਂ ਨੂੰ ਪੰਜਾਬ ਨੂੰ ਜਿਹੜਾ ਬਾਕੀ ਨੂੰ ਰਾਜਸਥਾਨ ਬਣਾਉਣਗੇ ਔਰ ਸਾਨੂੰ ਡੋਬ ਕੇ ਮਾਰ ਦਿੱਤਾ ਜਾਊਗਾ। ਕੀ ਨੀਤੀ ਆ? ਦੇਖੋ, ਜੇ ਇਹਨਾਂ ਵਿਕਾਸ ਕਰਨਾ ਸੀ, ਵਿਕਾਸ ਤਾਂ ਅਸੀਂ ਤਾਂ ਹੀ ਗਿਣਾਂਗੇ ਜੇ ਤੂੰ ਨਹਿਰੀਕਰਨ ਕੀਤਾ ਜਾਂਦਾ।
ਪਰ ਸੀਐਮ ਸਾਹਿਬ ਦਾ ਤਾਂ ਪਿਛਲੇ ਦਿਨੀ ਬਿਆਨ ਆਪਾਂ ਸੁਣਿਆ, ਕਹਿੰਦਾ ਇੱਕ ਹੀ ਤਾਂ ਹੀ ਲੋਕਾਂ ਦੀਆਂ ਕੱਸੀਆਂ ਤੱਕ, ਕੱਸੀ ਕਹਿੰਦੇ ਉਹਨੂੰ ਜਿੱਥੇ ਪਾਣੀ ਪਹੁੰਚਦਾ, ਕੀ ਕਹਿੰਦੇ ਨੇ, ਸੂਏ, ਹਾਂ, ਸੂਵਿਆਂ ਤੱਕ ਪਾਣੀ ਪਹੁੰਚਾ ਦਿੱਤਾ ਜੀ ਲੋਕਾਂ ਦੀਆਂ ਪੈਲੀਆਂ, ਕਿ ਬੱਤੀ ਚਲਾਉਣ ਦੀ ਲੋੜ ਨਹੀਂ ਪਈ, ਮੋਟਰ ਚਲਾਉਣ ਦੀ ਲੋੜ ਨਹੀਂ ਪਈ, ਅਸੀਂ ਤਾਂ ਘਰ ਘਰ ਪਾਣੀ ਪਹੁੰਚਾਤਾ ਪੈਲੀਆਂ ਦੇ ਹਿਸਾਬ ਦੇ ਨਾਲ।
ਉਹਦੇ ਬਿਆਨਾਂ ਤੇ ਕੀ ਕਹਿਣਾ ਜੀ, ਜਿਹੜਾ ਝੂਠਾਂ ਦੀ ਪੰਡ ਚੱਕੀ ਫਿਰਦਾ। ਦੇਖੋ, ਜਦੋਂ ਅਸੀਂ ਮਿਲਣ ਦੀ ਗੱਲ ਕਰਦੇ ਹਾਂ, ਸਾਨੂੰ ਹਮੇਸ਼ਾ ਲਾਰੇ ਲਾਏ ਗਏ। ਇੱਕ ਵੀ ਉਹਦਾ ਝੂਠ ਸੱਚ ਨਹੀਂ ਸਾਬਤ ਹੋਏਗਾ, ਸਾਰੇ ਝੂਠ ਨੇ। ਦੇਖੋ, ਹੜ੍ਹ ਪੀੜਤ ਬੈਠੇ ਨੇ, ਦੇਖੋ ਜਿਹੜਾ ਸਾਨੂੰ ਪਹਿਲਾਂ ਮੁਆਵਜ਼ਾ ਦਿੱਤਾ ਜਾਂਦਾ ਸੀ, ਉਹ ਨਹੀਂ ਮਿਲਿਆ ਜੀ। ਤੁਸੀਂ ਬੱਕਰੀ ਦਾ ਕਿਹਾ, ਕੁਕੜੀ ਦਾ ਕਿਹਾ, ਉਹਨੇ ਬੋਲਿਆ ਠੀਕ ਆ, ਉਹ ਮੈਂਸ਼ਨ ਆ। ਜਿਹੜਾ ਕਾਨੂੰਨ ਬਣਦਾ ਨਾ ਇੱਕ 3 ਸਾਲਾਂ ਵਾਸਤੇ ਸੈਂਟਰ ਗਵਰਨਮੈਂਟ ਵੱਲੋਂ ਇੱਕ ਕਾਨੂੰਨ ਬਣਦਾ, ਉਹ ਲੈਟਰ ਹੈਗੀ ਮੇਰੇ ਕੋਲੇ, ਉਹ ਲੈਟਰ ਪੂਰੀਆਂ ਸਟੇਟਾਂ ਤਾਈਂ ਸੀਮਤ ਹੁੰਦੀ ਆ ਔਰ ਉਹਦੇ ਤਹਿਤ ਮੁਆਵਜ਼ਾ ਦਿੱਤਾ ਜਾਣਾ ਹੁੰਦਾ, ਉਹਦੇ ਤਹਿਤ ਵੀ ਨਹੀਂ ਦਿੱਤਾ ਗਿਆ। ਨਾ ਤਾਂ ਸਾਡੇ ਸਿਲਟ ਦੇ ਪੈਸੇ ਦਿੱਤੇ ਗਏ, ਨਾ ਵਾਹਣ ਦੇ, ਨਾ ਡੰਗਰ ਪਸ਼ੂਆਂ ਦੇ, ਨਾ ਮਕਾਨਾਂ ਦੇ। ਔਰ ਇੰਨੇ ਹਰਾਮ ਜ਼ਿਆਦਾ ਕੀਤਾ ਕੰਮ ਵੀ ਸਾਰੇ ਜਿਹੜੇ ਪੈਸੇ ਆਏ ਸੀ ਉਹਨਾਂ ਨੂੰ ਸਰਕਾਰ ਵੱਲੋਂ ਵਾਪਸ ਕੀਤਾ ਗਿਆ, ਵੰਡਣ ਦੀ ਬਜਾਏ ਵਾਪਸ ਕੀਤਾ ਗਿਆ। ਕਈ ਮੈਂ ਡੀਸੀ ਦੀ ਰਿਪੋਰਟ ਲਵਾਂਗਾ ਸਾਰਿਆਂ ਕੋਲੋਂ, ਕਈਆਂ ਥਾਵਾਂ ਤੇ ਵਾਪਸ ਕੀਤੇ ਗਏ ਪਰ ਸਾਡੇ ਦੁਖੀ ਕਿਸਾਨਾਂ ਨੂੰ ਦਿੱਤੇ ਨਹੀਂ ਗਏ।
ਮੇਰਾ ਸਵਾਲ ਵੀ ਅਗਲਾ ਇਹੀ ਵੀ ਇਹਦੇ ਪ੍ਰੂਫ ਹੈਗੇ ਨੇ ਆਪਣੇ ਕੋਲ, ਪੈਸੇ ਵਾਪਸ ਭੇਜੇ ਗਏ?
ਬਿਲਕੁਲ ਜੀ, ਪ੍ਰੂਫ ਦਵਾਂਗੇ। ਔਰ ਬਕਾਇਦਾ ਮੈਂ ਇਹ ਵੀ ਕਹਿੰਦਾ ਵੀ ਸਿਲਟ ਦੀਆਂ ਗਰਦੌਰੀਆਂ ਹੋਈਆਂ ਸਾਡੇ, ਉਹ 7200 ਰੁਪਈਆ ਮਿਲਣਾ ਸੀ, ਉਹ ਵੀ ਨਹੀਂ ਦਿੱਤਾ ਗਿਆ। ਕਿਸੇ ਦੀ ਸੁਣਵਾਈ ਨਹੀਂ ਹੋਈ ਜੀ। ਅੱਜ 3 ਸਾਲ ਢਾਈਆਂ ਤੋਂ ਸਰਕਾਰ ਬਣੀ ਹੋਈ, ਕੋਈ ਇੱਕ ਬਾਂਹ ਖੜੀ ਕਹਿ ਕੇ ਵੀ ਇਹ ਕਿਸਾਨ ਦੀ ਕੋਈ ਆਵਾਜ਼ ਸੁਣੀ ਇਹਨੇ? ਸਭ ਝੂਠਾਂ ਦਾ ਪੁਲੰਦਾ, ਜਿੰਨੇ ਝੂਠ ਸੁਣ ਲਓ ਇਹਨਾਂ ਕੋਲੇ।
ਮੈਂ ਕੈਬਨਿਟ ਮੰਤਰੀ ਨੂੰ ਤੁਹਾਡਾ ਸਵਾਲ ਕੀਤਾ ਸੀ, ਤੁਹਾਡੀ ਇੰਟਰਵਿਊ ਕਰਕੇ ਸ਼ਾਇਦ ਗਿਆ ਸੀਗਾ, ਉਹਦੇ ਵਿੱਚ ਤੁਸੀਂ ਇਹ ਬੋਲਿਆ ਵੀ ਸਾਡੇ ਕਿਸਾਨਾਂ ਨੂੰ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਹੜ੍ਹ ਪੀੜਤਾਂ ਦਾ। ਮੈਂ ਉਹਨਾਂ ਨੂੰ ਸਵਾਲ ਕੀਤਾ, ਕਹਿੰਦਾ ਘਰ ਘਰ ਜਾ ਕੇ ਪੁੱਛੋ ਜੀ, ਇਹ ਇੱਕ ਦੋ ਬੰਦੇ ਹੀ ਬੋਲਦੇ, ਹੋ ਸਕਦਾ ਸਾਡੇ ਵਿਰੋਧੀ ਧਿਰਾਂ ਵਾਲੇ ਹੋਣ।
ਮੇਰੇ ਨਾਲ ਡਿਬੇਟ ਕਰਾਓ ਜੀ ਪੰਜਾਬ ਸਰਕਾਰ ਦੀ। ਲਿਆਓ, ਤੁਹਾਡਾ ਚੈਨਲ ਮੈਂ ਰਾਹੀਂ ਕਹਿੰਦਾ, ਪੰਜਾਬ ਸਰਕਾਰ ਦਾ ਕੋਈ ਮੰਤਰੀ ਕੋਈ ਆਵੇ ਮੇਰੇ ਸਾਹਮਣੇ ਤੇ ਡਿਬੇਟ ਕਰੇ, ਕੀ ਦਿੱਤਾ ਗਿਆ ਕਿਸਾਨਾਂ ਨੂੰ। ਮੈਂ ਦੱਸਾਂਗਾ ਕੀ ਦਿੱਤਾ ਗਿਆ ਔਰ ਕੀ ਇਹਨਾਂ ਹੇਰਾ ਫੇਰੀਆਂ ਕੀਤੀਆਂ।
ਨਹੀਂ ਮਿਲਿਆ ਮੁਆਵਜ਼ਾ?
ਬਿਲਕੁਲ ਨਹੀਂ ਮਿਲਿਆ ਜੀ।
ਕਿਸੇ ਨੂੰ ਵੀ ਨਹੀਂ?
ਕਿਸੇ ਨੂੰ ਨਹੀਂ ਮਿਲਿਆ ਜੀ। ਉਹ 6800 ਰੁਪਏ ਜਿਹੜਾ ਦਿੱਤਾ ਸੈਂਟਰ ਵੱਲੋਂ ਆਇਆ ਸੀ, ਉਹਦੇ ਵਿੱਚੋਂ ਵੀ ਇਹਨਾਂ ਹੇਰਾਫੇਰੀ ਕੀਤੀ ਆ। ਹੋਰ ਦੱਸੋ, ਉਹ ਵੀ ਨਹੀਂ ਮਿਲਿਆ।
ਉਹ ਵੀ ਨਹੀਂ ਮਿਲਿਆ।
ਹਾਂ, ਸੋ ਮੈਂ ਹੁਣ ਕਾਫਲਾ ਸੀ ਚਲਾਉਣਾ ਜੀ।
ਮੈਂ ਲਾਸਟ ਆਖਰੀ ਸਵਾਲ ਵੀ ਲੋਕ ਜਿਹੜੇ ਕਹਿੰਦੇ, ਪਿੱਛੇ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ, ਉਹ ਕਹਿੰਦੇ ਤੀਜੇ ਕੁ ਦਿਨ ਕਿਸਾਨ ਬਹਿ ਜਾਂਦੇ ਧਰਨਾ ਲਾ ਕੇ, ਸਾਨੂੰ ਪਰੇਸ਼ਾਨੀਆਂ ਆਉਂਦੀਆਂ, ਰਾਹਗੀਰਾਂ ਨੂੰ ਪਰੇਸ਼ਾਨੀਆਂ ਆਉਂਦੀਆਂ। ਇੱਕ ਨੇ ਤੇ ਇੱਕ ਇਹ ਵੀ ਕਹਿ ਤਾ ਵੀ ਜੇ ਸਾਨੂੰ ਲੋੜ ਹੋਵੇ ਤੇ ਅਸੀਂ ਕਣਕ ਜਿਹੜੀ ਕੋਠੇ ਤੇ ਉਗਾ ਲਾਂਗੇ। ਉਹਨਾਂ ਨੂੰ ਕੀ ਕੀ ਜਵਾਬ
ਇਹ ਤਾਂ ਉਹਨਾਂ ਦੀ ਸੋਚ ਹੀ ਇਹੋ ਜਿਹੀ, ਆਪਾਂ ਸੋਚ ਨੂੰ ਕੁਝ ਨਹੀਂ ਬਦਲ ਸਕਦੇ, ਪਰ ਮੈਂ ਇਹ ਬੇਨਤੀ ਕਰਦਾ ਹਾਂ ਸਾਰੇ ਪੰਜਾਬ ਦੇ ਵਾਸੀਆਂ ਨੂੰ, ਪੰਜਾਬ ਨੂੰ ਬਚਾਈਏ, ਪੰਜਾਬ ਦਾ ਪਾਣੀ ਬਚਾਈਏ ਔਰ ਪੰਜਾਬ ਦੀ ਕਿਸਾਨੀ ਬਚਾਈਏ। ਇਕੱਠੇ ਹੋਣ ਦੀ ਲੋੜ ਹੈ। ਜੇ ਆਪਾਂ ਪੰਜਾਬ ਦਾ ਪਾਣੀ ਵੀ ਅੱਜ ਜਾ ਰਿਹਾ, ਹਜ਼ਾਰਾਂ ਕਿਊਸਸ ਪਾਣੀ ਰਾਜਸਥਾਨ ਨੂੰ ਦਿੱਤਾ ਜਾਂਦਾ ਔਰ ਹਜ਼ਾਰਾਂ ਕਿਊਸਸ ਪਾਣੀ ਅੱਗੇ ਜਾ ਰਿਹਾ।
ਹੋ ਗਈ, ਹੋ ਗਈ।
ਤੇ ਪਰ ਅਸੀਂ ਇਹ ਚਾਹੁੰਦੇ ਇਕੱਠੇ ਹੋ ਕੇ ਵੱਡਾ ਸੰਘਰਸ਼ ਲੜੀਏ ਔਰ ਪੰਜਾਬ ਨੂੰ ਬਚਾਈਏ।
ਥੋੜਾ ਜਿਹਾ ਆਪਣੇ ਤੇ ਵੀ ਤੇ ਆਪ ਨੂੰ ਕੰਟੈਕਟ ਕਰਨਾ ਪਊਗਾ ਨਾ। ਪਾਣੀ ਆਪਾਂ ਜ਼ਿਆਦਾ ਮੋਟਰ ਚਲਾ ਕੇ ਕਿਸਾਨ ਬਹੁਤੇ ਤੇ ਵੀ ਭੁੱਲ ਜਾਂਦੇ ਵੀ ਅਸੀਂ ਮੋਟਰ ਬੰਦ ਵੀ
ਮੈਂ ਕਹਿੰਦਾ ਨਹੀਂ, ਮੋਟਰਾਂ ਬੰਦ ਕਰਨੀਆਂ ਚਾਹੀਦੀਆਂ ਜਿੱਥੇ ਸਾਨੂੰ ਨਹਿਰੀ ਪਾਣੀ ਮਿਲਦਾ ਔਰ ਖਾਲੇ ਬਣਨੇ ਚਾਹੀਦੇ। ਸਾਡੇ ਸਰਕਾਰਾਂ ਨੂੰ ਚਾਹੀਦਾ ਸੀ 60 ਸਾਲਾਂ 'ਚ ਇੰਨੇ ਖਾਲੇ ਬਣ ਜਾਂਦੇ, ਸਾਨੂੰ ਮੋਟਰ ਚਲਾਉਣੀ ਨਾ ਪੈਂਦੀ।
ਹਾਂ, ਨਾਲ ਜਥੇਬੰਦੀਆਂ ਇਹ ਕਿਉਂ ਨਹੀਂ ਚੁੱਕਦੀਆਂ? ਹੁਣ ਵੇਖੋ, ਅੱਜ ਫਰਵਰੀ ਦਾ ਮਹੀਨਾ ਤੇ ਕਿੰਨੀ ਗਰਮੀ ਪੈ ਰਹੀ ਹੈ। ਆਉਣ ਵਾਲੇ ਸਮੇਂ 'ਚ ਗਰਮੀ ਵਧਣ ਦੇ ਆਸਾਰ ਹੋ ਸਕਦੇ ਆ। ਅਸੀਂ ਰੁੱਖ ਕਿਉਂ ਨਹੀਂ ਲਾਉਂਦੇ? ਕਿਸਾਨ ਜਥੇਬੰਦੀਆਂ ਇਹ ਕਿਉਂ ਨਹੀਂ ਕਹਿੰਦੀਆਂ?
ਬਿਲਕੁਲ ਜੀ, ਮੈਂ ਇਹ ਸਾਰਿਆਂ ਨੂੰ, ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ, ਜਿੰਨੇ ਮੇਰੇ ਕਿਸਾਨ ਨੇ, ਹੜ੍ਹ ਪੀੜਤ ਕਿਸਾਨ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਰੁੱਖ ਲਾਓ। ਮੈਂ ਖੁਦ ਮੇਰੇ ਤੁਸੀਂ ਘਰੇ ਜਾ ਕੇ ਦੇਖੋ, ਮੈਂ ਬਾਗ ਲਾਇਆ ਪਿਆ ਘਰੇ।
Very good.
ਹਾਂ, ਮੇਰੀ ਇਹੋ ਜਿਹੀ ਨੇਚਰ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮੈਂ ਤਾਂ ਬੇਨਤੀ ਕਰ ਸਕਦਾ ਵੀ ਸਾਰੇ
ਦੂਜਿਆਂ ਨੂੰ ਵੀ ਕਹੋ ਲਾਓ। ਅੰਦੋਲਨ ਕਿਹਨੂੰ ਜਾ ਸਕਦਾ ਅੱਗੇ ਜਾ ਕੇ?
ਅੰਦੋਲਨ ਜੋ ਦਿਸ਼ਾ ਜਾਏਗੀ, ਅਸੀਂ ਅੰਦੋਲਨ ਦੇ ਨਾਲ ਹਾਂ ਜੀ।
ਡੱਲੇਵਾਲ ਸਾਹਿਬ ਦੇ ਨਾਲ ਹੋ?
ਬਿਲਕੁਲ ਨਾਲ ਹਾਂ ਜੀ।
ਤੇ ਆਉਣ ਵਾਲੇ ਸਮੇਂ 'ਚ ਉੱਥੇ ਜਾਣਾ ਪਿਆ ਤੇ ਜਾਓਗੇ?
ਜਾਵਾਂਗੇ ਜੀ ਬਿਲਕੁਲ। ਮੈਂ ਪਹਿਲਾਂ ਵੀ ਗਿਆ ਸੀ, ਹੁਣ ਵੀ ਜਾਵਾਂਗੇ। ਮੇਰੀ ਸਾਰੀ ਜਥੇਬੰਦੀ ਨਾਲ ਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ ਗੱਲ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇਹ ਨੇ ਹਰੀਕੇ ਪੱਤਨ ਦੇ ਉੱਤੇ ਅਸੀਂ ਖੜੇ ਆ ਤੇ ਇੱਥੇ ਬਿਲਕੁਲ ਦਰਿਆ ਦਾ ਕਿਨਾਰਾ ਜਿੱਥੇ ਅਸੀਂ ਖੜੇ ਆ। ਅੱਜ ਦੀ ਰਿਪੋਰਟ ਜਿਹੜੀ ਹੈ, ਕਿਸਾਨਾਂ ਵੱਲੋਂ ਜੋ ਇੱਕ ਐਲਾਨ ਕੀਤਾ ਗਿਆ ਸੀਗਾ। ਜਥੇਦਾਰ ਸਾਹਿਬ ਕੁਝ ਕਹਿਣਾ ਚਾਹੁੰਦੇ ਆ? ਹਾਂਜੀ ਹਾਂਜੀ।
ਬਸ ਬਸ, ਕੋਈ ਗੱਲ ਨਹੀਂ। ਉਹ ਵੀਰ ਜੀ, ਅਸੀਂ ਤੇ ਇਹੋ ਕਹਿੰਦੇ ਕਿ ਦੁਖੀ ਹੋਏ ਅਸੀਂ ਆਉਣੇ ਇੱਥੇ। ਸਾਡਾ ਜੀ ਕਰਦਾ ਸੜਕਾਂ ਤੇ ਰੁਲਣ ਨੂੰ। ਲੋਕੀ ਤਾਂ ਗਣਤੰਤਰ ਦਿਵਸ ਮਨਾਉਂਦੇ ਆ, ਝੰਡੇ ਰਲਾਉਂਦੇ ਆ, ਮਠਿਆਈਆਂ ਖਾਂਦੇ ਆ, ਅਸੀਂ ਰੋਡਾਂ ਤੇ ਧੱਕੇ ਖਾਂਦੇ ਆ। ਇਹਦੋਂ ਵੱਡਾ ਸਾਡੇ ਵਾਸਤੇ ਮੰਦਭਾਗਾ ਸਮਾਂ ਕਿਹੜਾ ਹੋ ਸਕਦਾ? ਸਭ ਤੋਂ ਜ਼ਿਆਦਾ ਤੇ ਇਹ ਆ ਕਿ ਕਿਸਾਨ ਦੁਖੀ ਹੋ ਕੇ ਇੱਥੇ ਆਉਂਦੇ ਆ। ਕਿਹਦਾ ਜੀ ਕਰਦਾ ਵੀ ਅਸੀਂ ਆਪਦੇ ਘਰੇ ਬਹਿ ਕੇ ਨਾ ਮੌਜ ਮਸਤੀ ਕਰੀਏ?
ਪਰ ਲੋਕ ਤਾਂ ਥੋੜਾ ਜਿਹਾ ਕਿਸਾਨਾਂ ਨੂੰ ਵੀ ਕਹਿ ਰਹੇ ਵੀ ਇਹਨਾਂ ਨੇ ਖਰਚੇ ਜ਼ਿਆਦੇ ਵਧਾ ਲਏ, ਵੱਡੇ ਵੱਡੇ ਡੀਜੇ ਟਰੈਕਟਰਾਂ ਤੇ ਲਾ ਲਏ, ਵੱਡੇ ਵੱਡੇ ਆਪਣਾ ਲੋਨ ਚੁੱਕ ਲੈਂਦੇ ਆ, ਜਿਹੜੇ ਕੰਮ ਵਾਸਤੇ ਚੁੱਕਿਆ ਜਾਂਦਾ ਉਹ ਕੰਮ ਨਹੀਂ ਕਰਦੇ, ਹੋਰ ਕੋਈ
ਨਹੀਂ ਨਹੀਂ ਵੀਰ ਜੀ, ਇਹ ਗੱਲ ਨਹੀਂ ਗੀ। ਜੇ ਟਰੈਕਟਰ ਲੈਣਾ ਕਿ ਸਾਡੀ ਮਜਬੂਰੀ ਆ। ਜੇ ਹੁਣ ਪਰਾਲੀ ਨੂੰ ਅੱਗ ਨਹੀਂ ਲਾਉਣ ਦਿੰਦੇ ਤੇ ਜੇ ਅਸੀਂ ਟਰੈਕਟਰ ਨਾ ਲਵਾਂਗੇ ਤੇ ਅਸੀਂ ਕਣਕ ਕਿਵੇਂ ਬੀਜਾਂਗੇ? ਜੇ ਵੱਡਾ ਸੰਦ ਅਸੀਂ ਲਵਾਂਗੇ,
ਵੱਡੇ ਸੰਦ ਲਾਂਗੇ, ਜਿਹੜੇ ਸੁਪਰ ਸੀਡਰ ਆ, ਉਹਨੂੰ 4x4 ਹੀ ਟਰੈਕਟਰ ਖਿੱਚਣਗੇ, ਆਸ਼ੇ ਤੇ ਨਹੀਂ ਖਿੱਚ ਲੈਣੇ ਇੰਟਰ।
ਹਾਂ, ਅਸੀਂ ਰੁੱਖ ਨਹੀਂ ਲਾਉਂਦੇ। ਅਸੀਂ ਰੁੱਖ ਲਾਇਆ, ਸਾਡੇ ਰੁੱਖ ਪਾਣੀ ਨਾਲ ਰੁੱਖ ਦਾ ਰੁੜਦੇ ਆ। ਕੀ ਕਿੱਥੇ ਰੁੱਖ ਲੱਗੇ? ਸਾਡੀ ਜ਼ਮੀਨ ਵਧੂ ਤੇ ਫੇਰ ਹੀ ਰੁੱਖ ਲਾਵਾਂਗੇ ਨਾ। ਹੁਣ ਪਾਣੀ ਲਾਉਣ ਵਾਲਾ ਰੁੱਖ ਅਸੀਂ।
ਇਹ ਹਵਾ ਦੀਆਂ ਗੱਲਾਂ ਵੀਰ ਜੀ, ਇਹ ਸਾਰੀਆਂ ਹਵਾ 'ਚ ਗੱਲਾਂ ਵਾ। ਟਰੈਕਟਰ ਲੈਣਾ ਵੱਡਾ ਮਜਬੂਰੀ ਆ।
ਤੇਰੀ ਨਾ ਹੜ੍ਹ ਪੀੜਤਾ ਤੇ ਪਾਣੀ 'ਚ ਦਰਖਤ ਹੁੰਦਾ ਨਹੀਂ, ਕਰੀਏ ਕੀ?
ਰੁੜ ਗਏ ਜੀ ਸਾਡੇ ਦਾ।
ਬੂਟਾ ਰੁੜ ਗਿਆ ਸੀ ਸਾਡਾ, 150 200 ਬੂਟਾ ਲਾਇਆ।
150, 200। ਸੋ ਰੁੱਖ ਲਾਉਣੇ ਵੀ ਬਹੁਤ ਜ਼ਰੂਰੀ ਆ।
ਮੁੱਖ ਮੰਤਰੀ ਦਿੱਲੀ ਦਾ ਵਾ।
ਜੀ, ਤੁਸੀਂ ਸਵਾਲ ਕੀਤਾ ਸੀ ਸਰਦਾਰ ਜਸਬੀਰ ਸਿੰਘ ਨੂੰ ਵੀ 26 ਜਨਵਰੀ ਵਾਲੇ ਦਿਨ ਤੁਸੀਂ ਕਿਉਂ ਰੋਡ ਤੇ?
ਹਾਂ।
ਮੈਂ ਰਿਪਬਲਿਕ ਡੇ ਤੇ ਮਾਨਯੋਗ ਪ੍ਰੈਜ਼ੀਡੈਂਟ ਸਾਹਿਬ, ਪ੍ਰਾਈਮ ਮਿਨਿਸਟਰ ਸਾਹਿਬ, ਆਨਰੇਬਲ CM ਸਾਹਿਬ ਨੂੰ ਵਧਾਈ ਦੇਣਾ।
ਚੱਲਦੇ ਚਲੋ।
ਔਰ ਨਾਲ ਹੀ ਬੇਨਤੀ ਕਰਦਾ ਵੀ ਸਾਡਾ ਕੋਈ ਸ਼ੌਂਕ ਨਹੀਂ ਜੀ, ਸਾਡੀ ਮਜਬੂਰੀ ਆ। ਅਸੀਂ ਘੱਟੋ ਘੱਟ 2-2.5 ਹਜ਼ਾਰ ਦਾ ਹਰ ਟਰੈਕਟਰ ਵਿੱਚ ਫਿਊਲ ਬਾਲ ਕੇ ਆਵਾਂਗੇ। ਅਸੀਂ ਕਹਿੰਦੇ ਆ ਸਾਨੂੰ ਤੁਸੀਂ ਬਹਿਣ ਜੋਗੇ ਰਹਿ ਦਿਓ, ਦਰਿਆਵਾਂ ਤੇ ਧੱਕਾ ਨਾ ਕਰੋ। ਸਾਡੀਆਂ ਜ਼ਮੀਨਾਂ ਸਾਡੇ ਕੋਲ ਡੀਡਸ ਆ, ਅਸੀਂ ਸਰਕਾਰ ਨੂੰ ਜਿਹੜੇ ਆ ਵਾ ਉਹ ਟੈਕਸ ਭਰੇ ਨੇ, ਫੀਸਾਂ ਭਰੀਆਂ ਨੇ, ਗਰਦੌਰੀਆਂ ਸਾਡੀਆਂ, ਸਾਡੇ ਕੋਲ ਜਿਹੜੀ ਡੀਡਸ ਨੇ, ਸਾਡੇ ਕੋਲ ਕਈ ਬੈਂਕਾਂ ਸਾਡੇ ਕੋਲ ਹੈਗੀਆਂ, ਸਾਡੀ ਜ਼ਮੀਨਾਂ ਐਕਵਾਇਰ ਹੋ ਗਈਆਂ। ਰੇਤਾ ਤੁਸੀਂ ਵੇਚ ਦਿੰਦੇ, ਮੱਛੀ ਤੁਸੀਂ ਵੇਚਦੇ, ਮੇਰੀ ਪੈਲੀ ਦੇ ਵਿੱਚ ਕਨੈਕਸ਼ਨ ਰੁੜ੍ਹ ਗਿਆ, ਮੇਰੀ ਪੈਲੀ 10 ਫੁੱਟ ਉੱਚੀ ਹੋ ਗਈ, ਮੇਰੀ ਪੈਲੀ 20 ਫੁੱਟ ਨੀਵੀਂ ਹੋ ਗਈ ਰਾਦਲਕੇ 'ਚ, ਮੈਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਦੱਸੋ ਕੀ?
ਜੀ, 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 ਗੱਲ ਕਰੋ ਪੂਰੀ।
ਹਾਂਜੀ, ਹਾਂਜੀ। ਇਹ ਦੱਸੋ ਜੀ, ਮਾਲਕ 70 ਸਾਲ ਤੋਂ ਮਾਲਕ ਆ ਜ਼ਮੀਨਾਂ ਦੇ, ਸਾਨੂੰ ਦਿੱਤਾ ਕੀ ਆ? ਸਿਰਫ ਪਾਣੀ ਦੇ ਨਾਲ ਡੁੱਬਿਆ ਗਿਆ ਵਾ। ਪੈਸਾ ਸਾਰਾ ਜਿੰਨਾ ਵੀ ਪੰਜਾਬ ਦਾ ਪੈਸਾ ਦਿੱਲੀ ਦੇ ਵਿੱਚ ਤੁਰਿਆ ਜਾਂਦਾ ਵਾ। ਇੱਕ CM ਮੁੱਖ ਮੰਤਰੀ ਦਿੱਲੀ ਦਾ ਵਾ, ਪੈਸਾ ਪੰਜਾਬ ਦੀ ਗਵਰਨਮੈਂਟ ਲਾਉਣ ਡਈ ਮਗਰ, ਜ਼ੈੱਡ ਸਿਕਿਉਰਿਟੀ ਉਹਨੂੰ ਉਹ ਦੇ ਰਹੀ ਆ। ਕਿਸਾਨ ਕਿੱਧਰ ਜਾਊ ਪੰਜਾਬ ਦਾ? ਇੱਕ ਵੀ ਪੈਸਾ ਖਰਾਬੇ ਦਾ ਨਹੀਂ ਮਿਲਿਆ। DC ਕਹਿੰਦੇ ਅਸੀਂ ਪ੍ਰਪੋਜ਼ਲ ਬਣਾ ਕੇ ਦੇ ਦਿੱਤੀ, SDM ਕਹਿੰਦੇ ਆ। ਅਸੀਂ ਪਤਾ ਨਹੀਂ 25-25 ਵਾਰਾਂ DC ਸਾਹਿਬ ਨੂੰ ਮਿਲੇ ਆ, ਪਰ ਇਹਦਾ ਕੋਈ ਹੱਲ ਨਹੀਂ ਹੋਇਆ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ। ਸੋ ਹਰ ਕਿਸਾਨ ਦੀਆਂ ਆਪਣੀਆਂ ਆਪਣੀਆਂ ਮਜਬੂਰੀਆਂ ਨੇ। ਟਰੈਕਟਰ ਮਾਰਚ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਤਸਵੀਰ ਵਿੱਚ ਵੇਖ ਸਕਦੇ ਹੋ ਕਿ ਟਰੈਕਟਰਾਂ ਦਾ ਇੱਕ ਵੱਡਾ ਕਾਫਲਾ ਜਿਹੜਾ ਵਾ ਇਸ ਵੇਲੇ ਹਰੀਕੇ ਪੱਤਣ ਦੇ ਬਿਲਕੁਲ ਅਸੀਂ ਕਿਨਾਰੇ ਦੇ ਉੱਤੇ ਆ, ਬਿਲਕੁਲ ਇਹ ਹਰੀਕੇ ਦਰਿਆ ਦੇ ਕਿਨਾਰੇ ਦੇ ਉੱਤੇ ਅਸੀਂ ਖੜੇ ਆ, ਜਿੱਥੇ ਕਿ ਇੱਕ ਵੱਡਾ ਕਾਫਲਾ ਜਿਹੜਾ ਵਾ ਕਿਸਾਨਾਂ ਦਾ ਟਰੈਕਟਰ ਮਾਰਚ ਦੇ ਰੂਪ ਵਿੱਚ ਕੱਢਿਆ ਜਾ ਰਿਹਾ, ਜਿੱਥੇ ਸਾਡੀਆਂ ਜਿਹੜੀ ਭਾਰਤ ਸਰਕਾਰ ਹੈ ਉਹਨਾਂ ਵੱਲੋਂ ਇੱਕ ਮਨਾਇਆ ਜਾ ਰਿਹਾ ਜੀ, 26 ਜਨਵਰੀ ਦਿਵਸ ਮਨਾਇਆ ਜਾ ਰਿਹਾ ਹੈ, ਪਰ ਇੱਥੇ ਬਹੁਤ ਵੱਡਾ ਟਰੈਕਟਰ ਮਾਰਚ ਜਿਹੜਾ ਵਾ ਉਹ ਕਿਸਾਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਤੋ ਕਿਸਾਨ ਆਪਣੀ ਜਗ੍ਹਾ ਤੇ ਸਹੀ ਨੇ ਜਾਂ ਗਲਤ ਨੇ, ਇਸ ਦਾ ਫੈਸਲਾ ਸਰਕਾਰ ਕਰੇ ਜਾਂ ਇਸ ਦਾ ਫੈਸਲਾ ਲੋਕ ਕਰਨ। ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਟਰੈਕਟਰ ਮਾਰਚ ਜਿਹੜਾ ਵਾ ਹਰੀਕੇ ਪੱਤਣ ਤੋਂ ਚੱਲਿਆ ਤੇ ਮਖੂ ਸ਼ਹਿਰ ਦਾ ਗੇੜਾ ਲਾ ਕੇ ਵਾਪਸ ਜਿਹੜੀ ਆ ਇੱਥੇ ਜਿਹੜੀ ਸਮਾਪਤੀ ਦੀਆਂ ਤਸਵੀਰਾਂ ਹੋਣਗੀਆਂ। ਸੋ ਅੱਜ ਦੀ ਵੀਡੀਓ ਅਸੀਂ ਤੁਹਾਨੂੰ ਹਰੀਕੇ ਪੱਤਣ ਤੋਂ ਦਿਖਾ ਰਹੇ ਹਾਂ। ਇਹ ਸਾਰਾ ਇਲਾਕਾ ਜਿਹੜਾ ਇਹ ਦਰਿਆ ਦਾ ਇਲਾਕਾ ਹੈ ਤੇ ਹਰੀਕੇ ਪੱਤਣ ਤੋਂ ਇਹ ਵੱਡਾ ਕਿਸਾਨਾਂ ਦਾ ਮਾਰਚ ਜਿਹੜਾ ਵਾ ਉਹ ਅੱਜ 26 ਜਨਵਰੀ ਦੇ ਰੂਪ ਵਿੱਚ ਕਿਸਾਨੀ ਅੰਦੋਲਨ ਦੇ ਰੂਪ ਵਿੱਚ ਕੱਢਿਆ ਜਾ ਰਿਹਾ। ਸੋ ਅੱਜ ਦੀਆਂ ਤਸਵੀਰਾਂ ਵਿੱਚ ਇੰਨਾ ਹੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।